ਨਾਜਰਾ ਕਿਤੇ ਐਵੇਂ ਨਾ ਸਾਹ ਕਿਸੇ ਨੂੰ ਚੜ੍ਹਾਈ ਕਰਵਾ ਦੀਂ, ਬਹੁਤ ਗਰਮੀ ਪੈਂਦੀ ਹੈ ਪਹਿਲੇ। ਸਾਹ ਨਾ ਰੋਕ ਲਿਓ, ਇਹ ਤਾਂ ਕਹਾਵਤ ਆ ਵੀ ਸਾਹ ਰੋਕ ਕੇ ਵੇਖਣ ਵਾਲੀ ਕੁਸ਼ਤੀ ਹੈ, ਕਹਾਵਤ ਹੈ।
ਵੀ ਸ਼ਾਂਤੀ ਰੱਖੋ।
ਹਾਂ, ਆਰਾਮ ਨਾਲ, ਇਕਾਗਰ ਮਨ ਨਾਲ ਕੁਸ਼ਤੀ ਵੇਖਣੀ ਹੈ। ਪਹਿਲੀ ਕੁਸ਼ਤੀ ਇਹਨਾਂ ਮੱਲਾਂ ਦੀ। ਇੱਕ ਪਾਸੇ ਤੁਸੀਂ ਜਾਣਦੇ ਆ ਮਾਝੇ ਦੇ ਕਹਿ ਲਾ ਵੀ ਸਿਰੇ ਦਾ ਮੱਲ ਹੈ, ਪੱਟੀ ਐਕਸਪ੍ਰੈਸ ਕਹਿੰਦੇ ਆ ਕੋਈ, ਵੱਖਰੇ ਵੱਖਰੇ ਨਾਂ ਇਸ ਨੌਜਵਾਨ ਦੇ। ਜਸ ਕੰਵਰ ਸਿੰਘ ਚੂਸਲੇ ਵੱਟ ਦਾ ਜੰਮਿਆ ਪਲਿਆ ਨੌਜਵਾਨ, ਕਹਿੰਦੇ ਭਾਵੇਂ ਰਿਹਾਇਸ਼ ਤਰਨ ਤਾਰਨ ਤੇ ਪਰ ਪੱਟੀ ਵਾਲਾ ਵੱਜਦਾ ਹੈ। ਕਿਉਂਕਿ ਛਿੰਦਾ ਪਹਿਲਵਾਨ ਜੀ, ਪੱਟੀ ਵਾਲਿਆਂ ਨੇ ਪੱਟੀ ਮਸ਼ਹੂਰ ਕਰਤੀ। ਇਹ ਹੈ ਜੱਸਾ ਪਹਿਲਵਾਨ ਪੱਟੀ। ਕਹਿ ਲਓ ਵੀ 15 ਤੋਂ ਬਾਅਦ ਲਗਾਤਾਰ ਜਿਹੜੀ ਇਸ ਨੌਜਵਾਨ ਦੀ, ਇਹ ਜਿਹੜਾ ਨੌਜਵਾਨ ਹੈ, ਇਹ ਚਰਚਾ ਦਾ ਵਿਸ਼ਾ ਬਣਿਆ ਰਿਹਾ, ਵੱਖਰੇ ਵੱਖਰੇ ਦੰਗਲਾਂ 'ਚ ਸਿਰੇ ਦੀਆਂ ਕੁਸ਼ਤੀਆਂ ਦਿਖਾਈਆਂ। ਬਾਈ ਸਾਰੇ ਬੈਠ ਜਾਓ, ਬਾਬਾ ਜੀ ਮੈਡਲਾਂ ਵਾਲੇ ਬੈਠ ਜਾਓ ਪਲੀਜ਼, ਬੈਠੋ ਸਾਰੇ। ਭੁਪਿੰਦਰ, ਨਿਸ਼ਾਨ, ਨਿਸ਼ਾਨ ਬੈਠ ਜਾਓ ਪਲੀਜ਼, ਬੈਠ ਜਾਓ, ਬੈਠ ਜਾਓ। ਤੇ ਦੂਜੇ ਪਾਸੇ ਕਹਿੰਦੇ ਵੀ ਬੰਗਿਆਂ ਦੇ ਲਾਗੇ, ਨਵਾਂ ਸ਼ਹਿਰ ਬੰਗਿਆਂ ਦੇ ਲਾਗੇ ਪਿੰਡ ਆ ਮਜਾਰੀ। ਮਜਾਰੀ ਦਾ ਜੰਮਿਆ ਪਲਿਆ ਹੋਇਆ ਨੌਜਵਾਨ ਕੀਰਤੀ, ਅਖਾੜਾ ਬਾਹੜੋਵਾਲ ਰਾਣੇ ਪਹਿਲਵਾਨ ਦਾ। ਕਹਿ ਲਓ ਕੁਸ਼ਤੀਆਂ ਬੜੀਆਂ ਹੋਈਆਂ ਇਸ ਨੌਜਵਾਨ ਦੀਆਂ, ਥੱਲੇ ਤੋਂ ਉੱਪਰ ਆਉਣਾ, ਇੱਕ ਨੰਬਰ ਜੋੜ 'ਚ ਪ੍ਰਵੇਸ਼ ਕਰਨਾ ਬਹੁਤ ਔਖਾ ਹੈ, ਬਹੁਤ ਔਖਾ ਹੈ ਪ੍ਰਵੇਸ਼ ਕਰਨਾ। ਤੇ ਜਦੋਂ ਸ਼ੇਰੋਂ ਦੀ ਪਹਿਲੀ ਹੈ ਜਿਹੜੀ ਛਿੰਝ ਪੰਚਾਇਤੀ ਜਿਹੜੀ ਹੋਣੀ ਸੀਗੀ, ਗੈਰੀ ਪਹਿਲਵਾਨ ਦਾ ਫੋਨ ਆਇਆ, ਕਹਿੰਦੇ ਵੀ ਨਵੇਂ ਮੁੰਡੇ ਕਿਹੜੇ ਕਿਹੜੇ ਆ? ਮੈਂ ਕਿਹਾ ਭਲਵਾਨ ਜੀ, ਕੀਰਤੀ ਚਾਹੁੰਦਾ ਵੀ ਮੇਰੀ ਇੱਕ ਨੰਬਰ 'ਚ ਕੁਸ਼ਤੀ ਹੋ ਜਵੇ। ਮੈਂ ਇਹ ਨਹੀਂ ਤਾਂ ਕਿਹਾ ਵੀ ਜੱਸੇ ਨਾਲ ਹੋ ਜਵੇ, ਮੈਂ ਕਿਹਾ ਵੀ ਉਹ ਚਾਹੁੰਦਾ ਵੀ ਇੱਕ ਨੰਬਰ 'ਚ ਕਿਸੇ ਮੱਲ ਨਾਲ ਜੇ ਕੁਸ਼ਤੀ ਹੋ ਜਵੇ, ਕਿਉਂਕਿ ਜਦੋਂ ਬੰਦਾ 2 ਨੰਬਰ ਤੋਂ 1 ਨੰਬਰ 'ਚ ਸਟੈਂਡ ਕਰਨਾ ਤਾਂ ਕੋਈ ਛੇਤੀ ਛੇਤੀ ਮੰਨਦਾ ਨਹੀਂ, ਇਹ ਟ੍ਰੈਂਡ ਜਿਹਾ ਬਣ ਗਿਆ ਅੱਜ ਕੱਲ੍ਹ। ਤੇ ਪਹਿਲਵਾਨ ਹੋਰਾਂ ਦੇ ਮਨ ਨੂੰ ਪਤਾ ਨਹੀਂ ਕੀ ਲੱਗਿਆ ਤੇ ਉਹਨਾਂ ਨੇ ਕੁਸ਼ਤੀ ਬੰਨ੍ਹਤੀ। ਇਹ ਸਭ ਤੋਂ ਵੱਡਾ ਉਪਰਾਲਾ, ਇੱਕ ਵਾਰ ਤਾੜੀ ਲਾ ਦਿਓ। ਮੱਲਾਂ ਲਈ ਤਾਂ ਵੱਡਾ ਉਪਰਾਲਾ, ਪਰ ਕੀਰਤੀ ਲਈ ਸਭ ਤੋਂ ਵੱਡਾ ਉਪਰਾਲਾ ਏ, ਕਿਉਂਕਿ ਅੱਜ ਇੱਕ ਨੰਬਰ ਦੇ ਸਿਰ, ਇੱਕ ਨੰਬਰ ਦੀ ਜਿਹੜੀ ਝੰਡੀ ਦੀ ਕੁਸ਼ਤੀ ਹੈ ਤੇ ਕਹਿ ਲਓ ਵੀ ਉਹਦੇ ਵਿੱਚ ਸਿਰੇ ਦੇ ਮੱਲ ਨਾਲ ਅੱਜ ਘੁਲਣ ਲੱਗਿਆ ਕੀਰਤੀ। ਬਾਕੀ ਕਿਸਮਤ ਹੈ ਬਈ ਕੀ ਜਿਹੜਾ ਇਸ ਕੁਸ਼ਤੀ ਦਾ ਰਿਜ਼ਲਟ ਰਹੂਗਾ। ਬਹੁਤ ਬਹੁਤ ਧੰਨਵਾਦ ਸੁੱਚਾ ਸਾਡਾ ਭਰਾ ਪਿੱਦੀ ਵਾਲਾ, ਉਹਦੇ ਵੱਡੇ ਸਹਿਯੋਗ ਨੇ ਇਸ ਦੰਗਲ ਲਈ। ਨਾਲ ਹੀ ਗੁਰਸੇਵਕ ਸਿੰਘ ਸੇਬੀ ਪਹਿਲਵਾਨ, ਸਰਪੰਚ ਦਿਲਬਾਗ ਸਿੰਘ ਜੀ ਤੇ NRI ਸਾਰੇ ਮਿੱਤਰ, ਬਹੁਤ ਬਹੁਤ ਧੰਨਵਾਦ। ਉਸ ਤੋਂ ਵੱਡਾ ਜਿਹੜਾ ਸਾਨੂੰ ਮਾਣ ਹੈ, ਅੱਜ ਦੇ ਇਸ ਦੰਗਲ ਦੇ ਵਿੱਚ ਪੁੱਜੇ ਹੋਏ ਸਾਡੇ ਮਹਿਮਾਨ, ਸਾਡੇ ਪਤਵੰਤੇ ਸੱਜਣ, ਇੱਕ ਵਾਰ ਫਿਰ ਤੋਂ ਅਸੀਂ ਸਮੁੱਚੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਹਰਦੇਵ ਸਿੰਘ ਜੀ, ਲਾਡੀ ਸਾਹਿਬ ਜਿਹੜੇ ਕਿ ਉਚੇਚੇ ਤੌਰ ਤੇ ਪੁੱਜੇ ਨੇ, ਐਮਐਲਏ ਸਾਹਿਬ ਹਲਕਾ ਸ਼ਾਹਕੋਟ, ਇਸ ਨਗਰ ਦੇ ਜਿਹੜੇ ਇਸ ਨਗਰ ਨਾਲ ਜਿਹੜਾ ਸੰਬੰਧ ਆ, ਪਿਛੋਕੜ ਹੈ ਇਸ ਨਗਰ ਨਾਲ ਹੈ। ਤੇ ਦੂਜੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਦੇ ਮਾਲਕ ਸਾਡੇ ਬਹੁਤ ਹੀ ਸਤਿਕਾਰਯੋਗ ਓਲੰਪੀਅਨ ਪ੍ਰਗਟ ਸਿੰਘ ਜੀ, ਉਚੇਚੇ ਤੌਰ ਤੇ ਪੁੱਜੇ ਨੇ ਐਮਐਲਏ ਸਾਹਿਬ ਜਲੰਧਰ ਕੈਂਟ ਤੋਂ। ਬਹੁਤ ਬਹੁਤ ਧੰਨਵਾਦ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਸਾਡੇ ਸਿਰ ਮੱਥੇ। ਔਰ ਨਹੀਂ ਰੀਸਾਂ, ਸਮੇਂ ਦੀ ਬਾਤ। ਜਿੱਤੂ ਕੌਣ, ਹਰਦਾ ਕੌਣ, ਸਮੇਂ ਦੀ ਬਾਤ ਹੈ। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਸੈਂਕੜਿਆਂ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਨੇ। ਕਹਿੰਦਾ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈੜਾਂ ਪਾ ਜਾਂਦੇ, ਜਿੰਦ ਸੁਆੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਕਿ ਜਿੰਦ ਸੁਆੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਸਮੇਂ ਦੀ ਬਾਤ ਹੈ, ਜਿੱਤੂ ਕੌਣ ਤੇ ਹਰੂ ਕੌਣ। ਕਿ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਉਣੇ ਕਿਹੜੇ ਸੁਖਾਲੇ, ਨਾਲ ਬੇਗਾਨੇ ਭਿੜਨਾ ਹੋਵੇ, ਚਾਹੀਦਾ ਬੰਦਾ ਦਲੇਰ ਜਿਹਾ, ਜੇ ਕਰਨੀ ਹੋਵੇ ਕੁਸ਼ਤੀ, ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਕਹਿੰਦੇ ਬੱਬਰ ਸ਼ੇਰ ਜਿਹਾ ਜਿਗਰਾ ਚਾਹੀਦਾ ਹੈ। ਜੇ ਕੁਸ਼ਤੀ ਲੜਨੀ ਹੋਵੇ ਬੱਬਰ ਸ਼ੇਰ ਜਿਹਾ ਜਿਗਰਾ ਚਾਹੀਦਾ ਹੈ। ਉਧਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਨਾਜਰ ਸਿਆਂ, ਹੁਣ ਕਹਿੰਦੇ ਵਾਕਈ ਦਰਸ਼ਕਾਂ ਨੇ ਸਾਹ ਰੋਕ ਲਏ, ਹੁਣ ਸਾਹ ਰੋਕੇ ਹੋਏ ਆ। ਔਰ ਨਹੀਂ ਰੀਸਾਂ, ਨਹੀਂ ਰੀਸਾਂ। ਇੱਕ ਪਾਸੇ ਚੜ੍ਹਦੀ ਜਿਹੀ ਉਮਰ ਦਾ ਨੌਜਵਾਨ ਹੈ, ਇੱਕ ਪਾਸੇ ਤਜਰਬਾ ਵੱਡਾ ਹੈ, ਤਜਰਬਾ ਵੱਡਾ ਹੈ। ਕਹਿੰਦੇ ਵੀ ਕਈ ਟਰੈਕਟਰ, ਕਈ ਆਲਟੋਆਂ, ਮੋਟਰਸਾਈਕਲਾਂ ਦੀ ਗਿਣਤੀ ਕੋਈ ਨਹੀਂ। ਇਸ ਨੌਜਵਾਨ ਨੇ ਝੋਲੀ ਪਾਏ ਆਪਣੇ ਜੱਸੇ ਪਹਿਲਵਾਨ ਨੇ। ਵਾਕਿਆ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਇਹ ਸਮੇਂ ਦੀ ਬਾਤ ਹੈ, ਇਹ ਸਮੇਂ ਦੀ ਬਾਤ ਹੈ। ਕਹਿੰਦਾ ਗੁੰਦਮੇ ਸ਼ਰੀਰਾਂ ਵਾਲੇ, ਸੁਭਾਅ ਨੇ ਫਕੀਰਾਂ ਵਾਲੇ, ਬਣ ਗਏ ਨੇ ਹੀਰੇ ਇਹ ਖੇਡ ਸੰਸਾਰ ਦੇ। ਚਾਵਾਂ ਨਾਲ ਵੇਖੋ ਗੁੰਦਮੇ ਸਰੀਰਾਂ ਨੂੰ ਸ਼ਿੰਗਾਰਦੇ। ਕਿ ਕਿਸੇ ਨੇ ਬਣਾਇਆ ਯਾਰੋ ਡੌਲੇ ਉੱਤੇ ਬਾਜ ਬਈ, ਪਾਟੇ ਉੱਤੇ ਮੋਰਨੀ ਦਾ ਪਹਿਲਾਂ ਸੀ ਰਿਵਾਜ ਬਈ। ਕਹਿਣੇ ਕਿਸੇ ਪੈਰੀਂ ਪਾਈ ਜੁੱਤੀ ਤਿੱਲੇਦਾਰ ਦੇ, ਚਾਵਾਂ ਨਾਲ ਵੇਖੋ ਗੁੰਦਮੇ ਸਰੀਰਾਂ ਨੂੰ ਸ਼ਿੰਗਾਰਦੇ। ਗੁੰਦਮੇ ਸਰੀਰਾਂ ਦੇ ਮਾਲਕ ਮੈਦਾਨ ਦੇ ਵਿੱਚ ਜੌਹਰ ਦਿਖਾਉਣੇ ਐ, ਮੈਦਾਨ ਦੇ ਵਿੱਚ ਜੌਹਰ ਦਿਖਾਉਣੇ ਐ। ਕਹਿੰਦਾ ਮੁੱਲ ਪੈਣ ਸ਼ਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ, ਕਰ ਹੀ ਜਾਂਦੇ ਮਨਮਾਨੀ, ਰਾਜੇ ਖੇਲੇ ਹੱਟ ਪਾਸ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਉਂਦਾ ਸਵਾਦ ਸਬੂਤ? ਓ ਮਾਝੇ ਵਾਲਿਓ, ਆਉਂਦਾ ਸਵਾਦ? ਲਾ ਦਿਓ ਤਾੜੀਆਂ।
ਹਾਂ, ਐਦਾਂ ਪਤਾ ਲੱਗਦਾ ਬਈ ਵਾਕਿਆ ਲੋਕੀ ਸਵਾਦ ਲੈ ਰਹੇ ਆ ਕੁਸ਼ਤੀ ਦਾ, ਪੂਰਾ ਆਨੰਦ ਲੈ ਰਹੇ ਆ। ਬਹੁਤ ਬਹੁਤ ਧੰਨਵਾਦ ਗੈਰੀ ਪਹਿਲਵਾਨ ਜੀ ਸ਼ੇਰੋਂ, ਨਾਲ ਹੀ ਸੇਬੀ ਪਹਿਲਵਾਨ ਜੀ ਸ਼ੇਰੋਂ, ਦਿਲਬਾਗ ਸਿੰਘ ਜੀ ਸਰਪੰਚ, ਸੁੱਚਾ ਸਾਡਾ ਭਰਾ ਪਿੱਦੀ ਵਾਲਾ NRI ਤੇ ਨਾਲ ਹੀ ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੀਰਾਂ ਦੇ ਉਪਰਾਲਾ ਕੀਤਾ ਤੇ ਤੁਹਾਡੇ ਸਾਹਮਣੇ ਕੁਸ਼ਤੀਆਂ ਜਿਹੜੀਆਂ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਸੜਦੇ ਵੀਰਿਆ ਕਰਨੀ ਰੀਸ ਸ਼ਰਾਬੀਆਂ ਦੀ, ਆਓ ਦੇਖ ਪਟਾਕੇ ਪੈਂਦੇ ਕੁਸ਼ਤੀ ਖੇਡ ਪੰਜਾਬੀਆਂ ਦੀ। ਆਓ ਦੇਖ ਪਟਾਕੇ ਪੈਂਦੇ ਕੁਸ਼ਤੀ ਖੇਡ ਪੰਜਾਬੀਆਂ ਦੀ। ਮਾਂ ਖੇਡ ਕੁਸ਼ਤੀ ਬੜੀ ਪਿਆਰੀ, ਕਿੰਨੇ ਸੋਹਣੇ ਕੁਸ਼ਤੀ ਦੇ ਖਿਡਾਰੀ। ਆਓ ਨਸ਼ੇ ਪੱਤੇ ਛੱਡ ਕੇ ਗੱਭਰੂ, ਘਰ ਘਰ ਹੋਈ ਖੇਡਾਂ ਦੀ ਤਿਆਰੀ, ਘਰ ਘਰ ਹੋਈ ਕੁਸ਼ਤੀ ਦੀ ਤਿਆਰੀ। ਮਾਂ ਖੇਡ ਕੁਸ਼ਤੀ ਸ਼ੇਰੋਂ ਦੀ ਪਵਿੱਤਰ ਧਰਤੀ ਦੇ ਉੱਤੇ ਜੱਸਾ ਪਹਿਲਵਾਨ ਜੀ ਪੱਟੀ ਤੇ ਕੀਰਤੀ ਪਹਿਲਵਾਨ ਬਾਹੜੋਵਾਲ ਦੇ ਵਿਚਕਾਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਅਗਲੀ ਗੱਲ।
ਵਾਹ ਵੀ ਵਾਹ, ਨਹੀਂ ਰੀਸਾਂ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਮਿਹਨਤ ਕਰਕੇ ਮਸਲ ਬਣਾਏ, ਇਉਂ ਪੱਥਰ ਤੇ ਲੀਕਾਂ, ਜੋਸ਼ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ। ਹੁੰਦੀ ਖੇਡ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ, ਭੁੱਟੇ ਵਾਲਿਆ ਜੁਰ ਲੱਗਦਾ ਲੱਗਦਾ ਚੜ੍ਹੀ ਜਵਾਨੀ। ਚੜ੍ਹੀ ਜਵਾਨੀ ਦੀਆਂ ਬਾਤਾਂ ਹੀ ਵੱਖਰੀਆਂ ਐ, ਬਾਤਾਂ ਹੀ ਵੱਖਰੀਆਂ ਐ। ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ, ਯਾਰ ਦਿਲਾਂ ਦੇ ਕਾਇਮ ਨੇ ਰੱਖੇ, ਕਿ ਮੁੜ ਇੰਜਨ ਬੰਨ੍ਹਣੇ ਪੈਂਦੇ ਜਦੋਂ ਗਰਾਰੀ ਅੜਦੀ ਐ, ਕਿ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਐ। ਵਾਕਿਆ ਨਾਜਰਾਜ ਕਹਿ ਲਓ ਵੀ ਵੱਡੇ ਯਾਰ ਮਿੱਤਰ ਪੁੱਜੇ ਹੋਏ ਆ ਯਾਰੀਆਂ ਪੁਗਾਉਣੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਬਹੁਤ ਧੰਨਵਾਦ ਗੈਰੀ ਪਹਿਲਵਾਨ ਜੀ ਹੋਰਾਂ ਵੱਲੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਹਿੰਦਾ ਸੂਰਜ ਵੀ ਅੱਗ ਬਰਸਾਵੇ, ਧੁੱਪਾਂ ਜੇਠ ਤੇ ਹਾੜ੍ਹ ਦੀਆਂ। ਕਿ ਸੂਰਜ ਵੀ ਅੱਗ ਬਰਸਾਵੇ, ਧੁੱਪਾਂ ਜੇਠ ਤੇ ਹਾੜ੍ਹ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀ ਆਂ। ਪੋਹ ਮਾਘ ਵਿੱਚ ਛੱਡਾ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ, ਮੁੱਲ ਮਿਹਨਤਾਂ ਲਾਈਆਂ ਦਾ। ਸੁੱਖੀ ਕਕਰਾਲੇ ਵੇਖ ਲੈ, ਮੁੱਲ ਮਿਹਨਤਾਂ ਲਾਈਆਂ ਦਾ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਹੈ ਕਿ ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਮਾਂ ਨੇ ਕੁੱਟ ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ। ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਕਿ ਨਾਂ ਬੋਲਦਾ ਸਪੀਕਰਾਂ 'ਚ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਉਹ ਆਉਂਦਾ ਸਵਾਦ ਤਾਂ ਤਾੜੀਆਂ ਖੁੱਲ੍ਹ ਕੇ ਲਾਓ, ਖੁੱਲ੍ਹ ਕੇ। ਵਾਹ, ਓ ਨਹੀਂ ਰੀਸਾਂ। ਵਾਹ ਬਈ ਵਾਹ। ਇੱਕ ਪਾਸੇ ਕੀਰਤੀ ਤੇ ਦੂਜੇ ਪਾਸੇ ਜੱਸਾ।
ਕਹਿੰਦੇ ਸਮੇਂ ਦੀ ਬਾਤ ਹੈ, 25 ਮਿੰਟਾਂ ਦੀ ਬਾਤ ਆ ਵੀ ਕੌਣ ਜਿੱਤਦਾ, ਕੌਣ ਹਾਰਦਾ। ਇਹ ਸਮੇਂ ਦੀਆਂ ਬਾਤਾਂ ਹੋਣੀਆਂ, ਇਹ ਸਮੇਂ ਦੀਆਂ ਬਾਤਾਂ ਹੋਣੀਆਂ। ਕਿ ਜੇ ਨਿਭਾਉਣੀ ਨਹੀਂ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ, ਤਿੰਨੋਂ ਚੰਡੇ ਹੀ ਕੰਮ ਆਉਂਦੇ ਨੇ ਜੇ ਲੱਖ ਰੁਪਏ ਤੇ ਖਿਡਾਰੀ, ਜੇ ਲੱਖ ਰੁਪਏ ਤੇ ਖਿਡਾਰੀ। ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਉਧਰ ਭੱਪਲ ਬਾਸਮਾ ਵਾਲੇ ਵੀ ਲਾਈਵ ਤੇ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਰਾਜੂ ਪਹਿਲਵਾਨ ਸਾਹਿਬਜ਼ਾਦਾ ਨਗਰ ਡੇਰਾ ਬਾਬਾ ਨਾਨਕ, ਉਹ ਵੀ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਬਾਈ ਕੇਲਿਆਂ ਦੇ ਕਦੇ ਰੁੱਖ ਦੇ, ਕੇਲਿਆਂ ਦੇ ਕਦੇ ਰੁੱਖ ਦੇ ਬਣਦੇ ਨਹੀਂ ਸਤੀਰ, ਉਹ ਨਸ਼ੇ ਖਾ ਕੇ ਦੋਸਤੋ ਬਣਦੇ ਨਹੀਂ ਸਰੀਰ, ਉਹ ਨਸ਼ੇ ਖਾ ਕੇ ਦੋਸਤੋ ਬਣਦੇ ਨਹੀਂ ਸਰੀਰ। ਖਾਂਦਾ ਪੀਂਦਾ ਹੱਸਦਾ ਖੇਡਦਾ ਲੱਪ ਕੜੱਪੀ ਖਾਵੇ, ਉਹ ਕੀ ਮੱਲ ਬਣ ਜੂ ਜਿਹੜਾ ਸੁੰਘ ਕੇ ਖੁਰਾਕਾਂ ਖਾਵੇ। ਇਸ ਟਾਈਮ ਜੱਸੇ ਪਹਿਲਵਾਨ ਨੇ ਟੈਗ ਕਰਕੇ ਕੀਰਤੀ ਪਹਿਲਵਾਨ ਨੂੰ ਫੜਿਆ। ਅੱਗੇ ਕੀਰਤੀ ਪਹਿਲਵਾਨ ਅੱਗੇ ਤੇ ਜੱਸਾ ਪਹਿਲਵਾਨ ਪਿੱਛੇ। ਦੇਖੋ ਕਿਹੜਾ ਪਹਿਲਵਾਨ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਉਧਰ ਸੋਹੀ ਪਹਿਲਵਾਨ ਜੀ ਬੁੱਗਾ ਕਹਿੰਦਾ ਜੇ ਕੀਰਤੀ ਵਧੀਆ ਪਹਿਲਵਾਨ ਕੁਸ਼ਤੀ ਕਰਕੇ ਦਿਖਾਉਂਦਾ ਹੈ ਤਾਂ 500 ਰੁਪਇਆ ਮੈਂ ਕੀਰਤੀ ਪਹਿਲਵਾਨ ਨੂੰ ਇਨਾਮ ਦਊਂਗਾ। ਸੋਹੀ ਬੁੱਗਾ।
ਉਧਰ 1000 ਰੁਪਇਆ ਜਿਹੜਾ ਜੇਤੂ ਲਈ ਹੈ, ਨੋਟ ਕਰਦੇ ਜਾਇਓ। ਗਾਮਾ ਬਡੂਹੀ ਗੂਗਲ ਪੇ ਜਿਹੜਾ ਉਹਨੇ ਪਹਿਲਾਂ ਹੀ ਕੀਤਾ ਹੋਇਆ। ਅਗਰ ਗਾਮਾ ਬਡੂਹੀ ਵਾਲਾ ਕਹਿੰਦਾ ਵੀ 1000 ਰੁਪਇਆ ਜੇਤੂ ਲਈ, ਜਿਹੜਾ ਜੇਤੂ ਹੋਏਗਾ ਉਸ ਮੱਲ ਲਈ 500 ਰੁਪਇਆ ਜਿਹੜਾ ਸੋਹੀ ਦਾ ਹੋ ਗਿਆ ਜੇਤੂ ਮੱਲ ਲਈ। 1000 ਰੁਪਇਆ ਸਾਡੇ ਸੋਨੂ ਇਬਰਾਹਿਮਪੁਰ ਵਾਲਾ, ਅਮਰੀਕਾ 'ਚ ਬੈਠਾ ਭਰਾ, ਉਹਦੇ ਵੱਲੋਂ 1000 ਰੁਪਇਆ, ਰੁਪਇਆ 2500 ਹੋ ਗਿਆ ਜੇਤੂ ਲਈ। ਬਈ ਬੈਠ ਜਾਓ ਪਲੀਜ਼।
ਉਹ ਤੇਰੀ ਦਾਲ ਦੀ ਬਾਲਟੀ ਖੋਹ ਲੈਣੀ ਅਸੀਂ, ਦਾਲ ਵਾਲਿਆ, ਤੈਨੂੰ ਕੀ ਕਿਹਾ ਓਏ? ਕੋਈ ਵੀ ਬੰਦਾ ਉੱਚੀ ਸਾਹ ਨਾ ਲਵੇ ਬਾਈ, ਕੁਸ਼ਤੀ ਵੇਖੋ।
ਬਈ ਹੱਥ ਜੋੜ ਕੇ ਬੇਨਤੀ ਹੈ, ਡਿਸਿਪਲਿਨ ਬਣਾ ਕੇ ਰੱਖੋ। ਇਹੀ ਕੁਸ਼ਤੀ ਕਿਤੇ ਮਹਾਰਾਸ਼ਟਰ ਦੇ ਵਿੱਚ ਹੋਵੇ, 5 ਲੱਖ ਰੁਪਏ ਤੋਂ ਘੱਟ ਨਹੀਂ ਹੁੰਦੀ। ਨਾਲੇ 15-1500, 2-2 ਹਜ਼ਾਰ ਰੁਪਏ ਦੀ ਟਿਕਟ ਖਰੀਦਾਂਗੇ ਤੇ ਨਾਲੇ ਆਪਾਂ ਨੂੰ ਮਹੀਨਾ 2-2 ਮਹੀਨੇ ਪਹਿਲਾਂ ਟਿਕਟ ਬੁੱਕ ਕਰਵਾਉਣੀ ਪੈਣੀ ਹੈ। ਇਹ ਗੈਰੀ ਪਹਿਲਵਾਨ ਦਾ ਪਿਆਰ ਹੈ, ਸੇਬੀ ਪਹਿਲਵਾਨ ਦਾ ਪਿਆਰ ਹੈ, ਸਰਪੰਚ ਦਿਲਬਾਗ ਸਿੰਘ ਜੀ ਦਾ ਪਿਆਰ ਹੈ, ਸੁੱਚਾ ਸਿੰਘ ਪਿੱਦੀ ਦੇ ਪਿਆਰ ਸਦਕਾ ਇਹ ਰੁਸਤਮ ਪਹਿਲਵਾਨ ਅੱਜ ਸ਼ੇਰੋਂ ਦੀ ਪਵਿੱਤਰ ਧਰਤੀ ਤੇ ਪਹੁੰਚੇ ਨੇ। ਜੇ ਤੁਹਾਨੂੰ ਕੁਸ਼ਤੀ ਦੰਗਲ ਵਧੀਆ ਲੱਗ ਰਿਹਾ ਹੈ, ਇਹ ਕੁਸ਼ਤੀ ਵਧੀਆ ਲੱਗ ਰਹੀ ਹੈ, ਦਰਸ਼ਕ ਵੀਰੋ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਇਹਨਾਂ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਕਰੋ ਜੀ।
ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਬੜੀ ਜ਼ਬਰਦਸਤ ਕੁਸ਼ਤੀ ਚੱਲਦੀ ਹੋਈ, ਜੱਸਾ ਪਹਿਲਵਾਨ ਜੀ ਪੱਟੀ, ਕੀਰਤੀ ਪਹਿਲਵਾਨ ਬਾਹੜੋਵਾਲ, ਸੇਬੀ ਪਹਿਲਵਾਨ ਜੀ ਰੈਫਰੀ ਦੀ ਸੇਵਾ ਨਿਭਾ ਰਹੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ।
ਉਧਰ ਬਹੁਤ ਹੀ ਸਤਿਕਾਰਯੋਗ ਸਰਦਾਰ ਮੰਗਲ ਸਿੰਘ ਜੀ ਸ਼ੇਰੋਂ 2000 ਰੁਪਇਆ ਜੇਤੂ ਲਈ ਜਿਹੜਾ ਪੁੱਜਦਾ ਕਰਦੇ ਨੇ। ਜਿਹੜਾ ਮੱਲ ਜਿੱਤੂਗਾ, ਸਰਦਾਰ ਮੰਗਲ ਸਿੰਘ ਜੀ ਸ਼ੇਰੋਂ ਉਹਨਾਂ ਵੱਲੋਂ 2000 ਰੁਪਇਆ ਉਸ ਜੇਤੂ ਪਹਿਲਵਾਨ ਨੂੰ ਜਿਹੜਾ ਦਿੱਤਾ ਜਾਣਾ। 500 ਰੁਪਏ ਦੇ ਵੱਡੇ ਮਾਨ ਸਨਮਾਨ ਨਾਲ ਬੋਲਣ ਲਈ ਪੁੱਜਦੇ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਹੈ। ਪਰ ਮੈਦਾਨ ਦੇ ਵਿੱਚ ਉਹ ਵੇਖੋ, ਚੱਲਦੀ ਹੋਈ ਕੁਸ਼ਤੀ, ਬਾਤ ਸਮੇਂ ਦੀ ਹੋਣੀ ਹੈ, ਬਾਤ ਸਮੇਂ ਦੀ ਹੋਣੀ ਹੈ। ਕਹਿੰਦੇ ਵੀ ਅੱਜ ਚੌਹਾਂ ਪੰਜਾਂ ਬੰਦਿਆਂ ਨੇ ਵਾਕਿਆ ਲੱਖ ਲੱਖ, 1.5 ਲੱਖ ਰੁਪਇਆ ਜਿਹੜਾ ਪੈ ਜਾਣਾ। ਇਹ ਦੰਗਲ ਜਿਹੜਾ ਕਰਵਾ ਰਹੇ ਨੇ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਸਾਡੇ ਗੈਰੀ ਪਹਿਲਵਾਨ ਜੀ ਤੇ ਨਾਲ ਹੀ ਦਿਲਬਾਗ ਸਿੰਘ ਜੀ ਸਰਪੰਚ, ਸੇਬੀ ਬਾਜੀ ਹੋਰਾਂ ਦਾ, ਨਾਲ ਹੀ ਸੁੱਚੇ ਵੀਰ ਹੋਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਵੱਲੋਂ ਅੱਜ ਕਹਿ ਲੋ ਰੌਣਕਾਂ ਲੱਗੀਆਂ ਹੋਈਆਂ, ਪਹਿਲਵਾਨਾਂ ਦੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਕਹਿੰਦਾ ਡੰਡ ਬੈਠਕਾਂ ਲਾ ਕੇ ਜੁੱਸਾ ਕਾਇਮ ਬਣਾਉਣਾ ਪੈਂਦਾ ਏ, ਕੰਮਕਾਰ ਸਾਰੇ ਛੱਡ ਮਿਹਨਤ ਦਾ ਟਾਈਮ ਬਣਾਉਣਾ ਪੈਂਦਾ ਏ। ਝਿੜਕ ਘੂਰ ਤੇ ਧੌਲੇ ਧੱਫੇ ਝੱਲਣੇ ਬੜੇ ਜ਼ਰੂਰੀ ਐ, ਤਾਂ ਜਾ ਕੇ ਮਿਲਦੀ ਸੋਨੂੰ ਮੱਲਾਂ ਨੂੰ ਮਸ਼ਹੂਰੀ ਐ, ਤਾਂ ਜਾ ਕੇ ਮਿਲਦੀ ਸੋਨੂੰ ਮੱਲਾਂ ਨੂੰ ਮਸ਼ਹੂਰੀ ਐ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਸਮਾਂ ਬੀਤਦਾ ਜਾਂਦਾ ਹੈ, ਸਮਾਂ ਬੀਤਦਾ ਜਾਂਦਾ ਹੈ। ਵੇਖਦੇ ਹਾਂ ਕੌਣ ਜਿੱਤੇਗਾ, ਕੌਣ ਹਾਰੇਗਾ। ਕਿ ਗੁੰਦਮੇ ਸਰੀਰ ਹਿੱਕਾਂ ਗੱਜ ਗੱਜ ਚੌੜੀਆਂ, ਕਿ ਗੁੰਦਮੇ ਸਰੀਰ ਹਿੱਕਾਂ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲਾਉਣ ਪੌੜੀਆਂ। ਸ਼ੇਰੇ ਗਹਿਲ ਮਯਾਰੀ ਸ਼ਾਨ ਦੰਗਲਾਂ ਦੀ ਬਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ, ਕਿ ਸੀਨੇ ਰਹਿਣ ਤਣਦੇ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਹੈ। ਕਹਿੰਦਾ ਨਾਮ ਉਹਨਾਂ ਦੇ ਚੱਲਦੇ ਜਿਨ੍ਹਾਂ ਮੱਲਾਂ ਮਾਰੀਆਂ ਨੇ, ਕੌਣ ਪੁੱਛਦਾ ਏ ਉਹਨਾਂ ਨੂੰ ਯਾਰਾ ਜਿਨ੍ਹਾਂ ਬੈਠ ਕੇ ਗੱਲਾਂ ਮਾਰੀਆਂ ਨੇ। ਕਿ ਵਿੱਚ ਮਿਹਨਤਾਂ ਨਾਲ ਮੈਦਾਨੀ ਸਿਰੇ ਕਰਾਏ ਨੇ, ਮਾਪੇ ਪਿੰਡ ਇਲਾਕੇ ਨਾਲ ਚਮਕਾਏ ਨੇ। ਸ਼ੇਰੇ ਗਹਿਲ ਮਯਾਰੀ ਦੁਨੀਆ ਉਹਨਾਂ ਮਨਾਈ ਐ, ਕਿ ਨਾਲ ਮਿਹਨਤਾਂ ਹੁੰਦੀ ਯਾਰਾ ਸਦਾ ਚੜ੍ਹਾਈ ਐ, ਯਾਰਾ ਸਦਾ ਚੜ੍ਹਾਈ ਐ। ਮਿਹਨਤਾਂ ਕਰਨੀਆਂ ਪੈਂਦੀਆਂ ਤਾਂ ਜਾ ਕੇ ਕਹਿੰਦੇ ਆ ਜੱਗ ਜਿੱਤਣ ਦੀਆਂ ਗੱਲਾਂ ਹੁੰਦੀਆਂ, ਤਾਂ ਜਿਹੜਾ ਜਿੱਤ ਹੁੰਦਾ ਹੈ। ਹਾਂਜੀ ਨਾਜਰ ਜੀ।
ਵਾਹ ਜੀ ਵਾਹ। ਕੱਦ ਸਰੂ ਤੇ ਜਿਸਮ ਫੌਲਾਦ ਵਰਗੇ, ਆਓ ਸਿੱਕਾ ਜੰਮਿਆ ਹਿੰਦੁਸਤਾਨੀਆਂ ਦਾ, ਧੱਕ ਦਿੰਦੇ ਤੂਫਾਨ ਪਹਾੜਾਂ ਨੂੰ, ਸਦਾ ਰਹਿੰਦਾ ਨਹੀਂ ਜ਼ੋਰ ਜਵਾਨੀਆਂ ਦਾ, ਸਦਾ ਰਹਿੰਦਾ ਨਹੀਂ ਜ਼ੋਰ ਜਵਾਨੀਆਂ ਦਾ। ਧਾਕ ਜਮਾਈ ਹੈ ਨੀਰਜ ਚੋਪੜੇ ਨੇ, ਬਰਛਾ ਸਿੱਟਣ ਦੇ ਵਿੱਚ ਓਲੰਪਿਕ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਹੈ। ਧਾਕ ਜਮਾਈ ਹੈ ਬਜਰੰਗ ਪੂਨੀਆ ਨੇ, ਜਿਸ ਪਹਿਲਵਾਨ ਨੇ ਬਹੁਤ ਵਧੀਆ ਕੁਸ਼ਤੀ ਲੜ ਕੇ ਮੈਡਲ ਪ੍ਰਾਪਤ ਕੀਤਾ ਹੈ। ਧਾਕ ਜਮਾਈ ਹੈ ਰਵੀ ਦਹੀਆ ਨੇ, ਕੁਸ਼ਤੀ ਪ੍ਰੇਮਿਓ ਕਾਂਸੀ ਦਾ ਮੈਡਲ ਜਿੱਤਿਆ ਹੈ। ਵਿਰੋਧੀ ਪਹਿਲਵਾਨ ਨੇ ਬਾਂਹ ਤੇ ਦੰਦੀ ਵੀ ਵੱਢ ਲਈ, ਪਰ ਉਸ ਪਹਿਲਵਾਨ ਨੇ ਫੇਰ ਵੀ ਆਪਣੇ ਹੌਸਲੇ ਦਾ ਪ੍ਰਦਰਸ਼ਨ ਕਰਦੇ ਹੋਏ ਮੈਡਲ ਸਾਡੀ ਭਾਰਤ ਦੀ ਝੋਲੀ ਪਾਇਆ ਜੀ। ਇੱਕ ਵਾਰ ਓਲੰਪੀਅਨ ਖਿਡਾਰੀਆਂ ਦੇ ਨਾਂ ਤੇ ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ, ਜ਼ੋਰਦਾਰ ਤਾੜੀ ਮਾਰ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੋ ਜੀ।
ਵਾਹ ਵੀ ਵਾਹ, ਨਹੀਂ ਰੀਸਾਂ।
ਉਧਰ ਰਾਜੂ ਪਹਿਲਵਾਨ ਜੀ ਸ਼ਹਿਜ਼ਾਦਾ ਨਗਰ ਡੇਰਾ ਬਾਬਾ ਨਾਨਕ, ਜੱਸੇ ਪਹਿਲਵਾਨ ਦੇ ਲਈ 500 ਰੁਪਈਆ। ਕਹਿੰਦੇ ਜਦੋਂ ਵੀ ਮਿਲ ਗਿਆ ਜੱਸੇ ਪਹਿਲਵਾਨ ਨੂੰ 500 ਰੁਪਈਆ ਇਨਾਮ ਦਿੱਤਾ ਜਾਣਾ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਜਿੰਨੇ ਵੀ ਵੱਖ-ਵੱਖ ਕੁਸ਼ਤੀ ਅਖਾੜੇ ਪਹੁੰਚੇ ਨੇ, ਗੈਰੀ ਪਹਿਲਵਾਨ ਜੀ ਵੱਲੋਂ, ਗੈਰੀ ਪਹਿਲਵਾਨ ਜੀ ਸ਼ੇਰੋਂ, ਸੇਬੀ ਪਹਿਲਵਾਨ ਜੀ ਸ਼ੇਰੋਂ, ਸਰਪੰਚ ਦਿਲਬਾਗ ਸਿੰਘ ਜੀ ਸ਼ੇਰੋਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਪੂਰਾ ਪੂਰਾ ਸਹਿਯੋਗ ਦਿੱਤਾ ਹੈ ਤੇ ਤੁਸੀਂ ਨੇ ਬੈਠ ਕੇ ਕੁਸ਼ਤੀ ਦਾ ਆਨੰਦ ਮਾਣਿਆ ਹੈ।
ਵਾਹ ਵੀ ਵਾਹ। ਉਧਰ ਨਾਡੇ ਵਾਲੇ ਸਾਰੇ ਜਿਹੜੇ ਲਾਈਵ ਜੁੜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਹਿੰਦਾ ਨਾ ਧੁੱਪਾਂ ਦੇ ਵਿੱਚ ਸੜਦੇ ਆ, ਨਾ ਵਿੱਚ ਸਿਆਲਾਂ ਠਰਦੇ ਆ। ਜਦ ਪਾਠੀ ਬੋਲੇ ਤੜਕੇ ਨੂੰ ਜੀ ਤੋੜ ਮਿਹਨਤਾਂ ਕਰਦੇ ਆ, ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਨਾਲੇ ਡੌਲੇ ਹਾਮੀ ਭਰਦੇ ਆ, ਕਿ ਵੇਖ ਸਰੀਰ ਹੈ ਭੁੱਖ ਲਹਿੰਦੀ, ਇਹ ਜਿੱਥੇ ਜਾ ਕੇ ਖੜਦੇ ਆ। ਤਾਂ ਕਿਹੜੇ ਕਿਹੜੇ ਕੁਸ਼ਤੀ ਦੇ ਇਹ ਉਸਤਾਦਾਂ ਕੋਲੋਂ ਪੜ੍ਹਦੇ ਆ। ਸੁਣ ਸੋਨੂ ਕਰਲਗੜ੍ਹ ਵਾਲਿਆ ਵੇ, ਆ ਪੰਜਾਬ ਦੇ ਸੂਰਜ ਚੜ੍ਹਦੇ ਐ, ਆ ਪੰਜਾਬ ਦੇ ਸੂਰਜ ਚੜ੍ਹਦੇ ਐ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਚੱਕੀ ਦੇ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ। ਕਿ ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ, ਨੱਚ ਟੱਪ ਛਾਲਾਂ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ ਕਿ ਜੁੱਧ ਹੋਣੇ ਆਰ ਪਾਰ ਦੇ। 20 ਤਰੀਕ ਜਿਹੜਾ ਚੌਂਤੇ ਦਾ ਦੰਗਲ ਹੋਏਗਾ, ਜੱਸਾ ਪੱਟੀ ਤੇ ਮੋਨੂ ਦਿੱਲੀ, ਇਹਨਾਂ ਪਹਿਲਵਾਨਾਂ ਦੀ ਕੁਸ਼ਤੀ ਬੰਨ੍ਹੀ ਹੋਈ ਹੈ। ਨਾਲ ਹੀ ਕੀਰਤੀ ਬਾਹੜੋਵਾਲ ਦੀ ਵੀ ਜਿਹੜੀ ਕੁਸ਼ਤੀ ਹੈ, ਇਹ ਵੀ ਨੋਟ ਕਰਦੇ ਜਾਈਏ, ਤਰੀਕ ਹੋਏਗੀ 20 ਅਗਸਤ। ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਹੈ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਨਾਜਰਾ, ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਕਿ ਮੁੱਲ ਪੈਂਦਾ ਨਹੀਂ
ਫੋਕੇ ਲਲਕਾਰਿਆਂ ਦਾ। ਵਾਹ ਬਈ ਵਾਹ, ਯਾ ਮੇਰੇ ਦਾਤਾ, ਯਾ ਮੇਰੇ ਮੌਲਾ, ਜੈ ਬਜਰੰਗਬਲੀ, ਸ਼ਾਹ ਅਲੀ, ਜੈ ਮੇਰੇ ਮਾਲਕਾ, ਰੱਬ ਮੇਰੇ ਮਾਲਕਾ ਦੇ ਨਾਅਰੇ ਲਾ ਕੇ ਪੁਰਾਣੇ ਪਹਿਲਵਾਨ ਖਾੜੇ ਪਾਤਸ਼ਾਹ ਵਿੱਚ ਕੁਸ਼ਤੀ ਲੜਿਆ ਕਰਦੇ ਸਨ। ਵਿਜੇ ਪਹਿਲਵਾਨ ਜੀ ਫਗਵਾੜਾ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਸਾਡੇ ਫੌਜੀ ਜੀ ਜੰਮੂ ਵਾਲੇ, ਉਹ ਵੀ ਇਸ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਅਸੀਂ ਕੁਸ਼ਤੀ ਪ੍ਰਮੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
9 ਮਿੰਟ ਦਾ ਸਮਾਂ ਜਿਹੜਾ ਬਾਕੀ ਹੈ।
ਕਿੰਨੇ ਮਿੰਟ ਜੀ?
ਇਹ 9 ਮਿੰਟ ਦਾ। ਇਹ ਵੀ ਨੋਟ ਕਰਦੇ ਜਾਈਏ, 16 ਮਿੰਟ ਕੁਸ਼ਤੀ ਦੇ ਜਿਹੜੇ ਬੀਤ ਗਏ ਹੈ। ਔਰ ਅੱਗੇ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ।
8 ਸਤੰਬਰ ਪਿੱਦੀ ਦੇ ਦੰਗਲ ਦੀ ਤਰੀਕ ਹੋਏਗੀ, ਇਹ ਵੀ ਨੋਟ ਕਰਦੇ ਆਈਏ। 8 ਸਤੰਬਰ ਜਿਹੜਾ ਪਿੱਦੀ ਦਾ ਦੰਗਲ ਹੋਏਗਾ, ਵਿੱਚ ਆ ਜਿਓ ਪਹਿਲਵਾਨੋ। ਬਹੁਤ ਬਹੁਤ ਧੰਨਵਾਦ। ਉਧਰ ਚੱਲਦੀ ਹੋਈ ਕੁਸ਼ਤੀ, ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ, ਪੁੱਤਰਿਆ ਸਾਨ ਸਿੰਘਾਂ ਤੋਂ ਫੜ ਕੇ। ਮੂਹਰੇ ਖੜ ਕੇ ਹੌਸਲਾ ਕਰਕੇ, ਪੁੱਤਰਿਆ ਸਾਨ ਸਿੰਘਾਂ ਤੋਂ ਫੜ ਕੇ, ਉਹ ਠਿੱਬੀ ਲਾ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਜਿਗਰਿਆਂ ਦੀਆਂ ਬਾਤਾਂ ਹੀ ਵੱਖਰੀਆਂ, ਬਾਤਾਂ ਹੀ ਵੱਖਰੀਆਂ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ। ਹਾਂਜੀ ਨਾਜਰ ਜੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਬਈ ਦੁਆਪਰ ਯੁੱਗ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ ਦੇ ਵਿੱਚ ਲਿਖਿਆ ਹੈ ਵੀ ਜੇ ਤੁਸੀਂ ਕਲਯੁੱਗ ਦੇ ਵਿੱਚ ਮੇਰੇ ਦਰਸ਼ਨ ਕਰਨੇ ਹੋਣ, ਤਿੰਨ ਰੂਪ ਦੇ ਵਿੱਚ ਤੁਸੀਂ ਮੇਰੇ ਦਰਸ਼ਨ ਕਰ ਸਕਦੇ ਹੋ। ਜਦੋਂ ਲਾੜਾ ਸਿਹਰੇ ਬੰਨ੍ਹ ਕੇ ਜੰਨ ਚੜ੍ਹਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਗਊਆਂ ਦੇ ਪੱਗ ਦੇ ਵਿੱਚ ਢੱਠਾ ਜਾਂਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅਖਾੜੇ ਦੇ ਵਿੱਚ ਪਹਿਲਵਾਨ ਜਤੀਆਂ ਸੱਤੀਆਂ ਦਾ ਲੰਗੋਟਾ ਪਾ ਕੇ ਕੁਸ਼ਤੀ ਕਰਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅੱਜ ਤੁਸੀਂ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਹੋ, ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਵੀ ਦਰਸ਼ਨ ਕਰ ਰਹੇ ਹੋ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਵੀ ਦਰਸ਼ਨ ਕਰ ਰਹੇ ਹੋ। ਇੱਕ ਵਾਰ ਸ਼ਹੀਦ ਬਾਬਾ ਸਿਧਾਣਾ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਆਪਾਂ ਜੈਕਾਰਾ ਗਜਾਉਣਾ ਹੈ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹ ਜੀ ਵਾਹ। ਬਈ ਗੈਰੀ ਪਹਿਲਵਾਨ ਜੀ ਵੱਲੋਂ ਆਪਣੇ ਗ੍ਰਹਿ ਵਿਖੇ ਸਾਰੇ ਮਿੱਤਰਾਂ ਦੋਸਤਾਂ ਲਈ, ਪਹਿਲਵਾਨਾਂ ਦੇ ਲਈ ਲੰਗਰ ਪਾਣੀ ਤਿਆਰ ਕੀਤਾ, ਰੋਟੀ ਤਿਆਰ ਕੀਤੀ ਹੈ। ਸਾਰੇ ਵੀਰਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ, ਪ੍ਰਸਾਦਾ ਪਾਣੀ ਗੈਰੀ ਭਲਵਾਨ ਦੇ ਗ੍ਰਹਿ ਵਿਖੇ ਖਾ ਕੇ ਜਾਣਾ ਹੈ, ਕਿਉਂਕਿ ਜਿਸ ਘਰ ਦੇ ਵਿੱਚ ਆਣ ਕੇ ਰੋਟੀ ਖਾਣ ਫਕੀਰ, ਉਸ ਘਰ ਦੀ ਤਾਂ ਦੋਸਤੋ ਓਏ ਬਦਲ ਗਈ ਤਕਦੀਰ, ਉਸ ਘਰ ਦੀ ਤਾਂ ਦੋਸਤੋ ਬਦਲ ਗਈ ਤਕਦੀਰ। ਜਿਸ ਘਰ ਦੇ ਵਿੱਚ, ਕਿਉਂਕਿ ਤੁਲਸੀਦਾਸ ਜੀ ਨੇ ਲਿਖਿਆ, ਜੇ ਕੁਛ ਦੇਣਾ ਜਗਤ ਮੇਂ, ਜੋ ਕੁਛ ਕਰਨਾ ਹੈ ਦਾਨ ਜਗਤ ਮੇਂ, ਵੀ ਜੇ ਤਾਂ ਜਗਤ ਵਿੱਚ ਦਾਨ ਕਰਨਾ ਹੈ, ਤੇ ਤਾਂ ਟੁਕੜਾ ਦਾਨ ਕਰ ਲੈ, ਤੇ ਜੇ ਲੈਣਾ ਦੇਣਾ ਹੈ, ਤਾਂ ਨਾਮ ਜਪ ਲੈ। ਇਸ ਲਈ ਰੋਟੀ ਖਵਾਉਣੀ ਬਹੁਤ ਵੱਡਾ ਪੁੰਨ ਹੈ। ਵੱਡੇ ਵੱਡੇ ਲੰਗਰ ਚੱਲਦੇ ਨੇ। ਕੁਸ਼ਤੀ ਪ੍ਰੇਮਿਓ, ਵੱਡੇ ਵੱਡੇ ਮਹਾਰਾਜਿਆਂ ਨੇ ਜੱਗ ਕੀਤੇ ਨੇ। ਆਪਾਂ ਰੋਟੀ ਕਰਦੇ ਹਾਂ, ਪਰ ਗੁਰੂ ਘਰ ਦੇ ਵਿੱਚ ਲੰਗਰ ਕਿਹਾ ਜਾਂਦਾ, ਉਹ ਗੁਰੂ ਕਾ ਲੰਗਰ ਹੈ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਜੱਸਾ ਪਹਿਲਵਾਨ ਤੇ ਦੂਜੇ ਪਾਸੇ ਕੀਰਤੀ ਪਹਿਲਵਾਨ ਬਾਹੜੋਵਾਲ ਦੇ ਵਿਚਕਾਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਪਹਿਲਵਾਨ ਅਮਰੀਕ ਸਿੰਘ ਜੀ ਜਗਰਾਵਾਂ ਵਾਲਿਓ ਵੀ।
ਕੋਈ ਪਹਿਲਵਾਨ ਵਿੱਚ ਨਾ ਆਵੇ, ਕੋਈ ਪਹਿਲਵਾਨ ਵਿੱਚ ਨਾ, ਬਾਹਰ ਜਾਓ, ਉੱਥੇ ਬੈਠੋ, ਚਲੋ।
ਬੈਠੋ ਬਈ।
ਕੋਈ ਵੀ ਸੱਜਣ ਵਿੱਚ ਨਾ ਆਵੇ, ਸਾਡੀ ਕਮੇਟੀ ਫੈਸਲਾ ਕਰੂ ਕੀ ਕਰਦੀ ਆ। ਕੋਈ ਵੀ ਵੀਰ ਵਿੱਚ ਨਾ ਆਵੇ, ਪਲੀਜ਼। ਆਪੋ ਆਪੋ ਥਾਈਂ ਬਹਿ ਜਾਓ।
ਵਾਹ ਬਈ ਵਾਹ।
ਹੈਲੋ, ਇੱਕ ਮਿੰਟ। ਇਹਨੂੰ ਕਹਿੰਦੇ ਆ ਡਿਸਿਪਲਿਨ। ਤਾੜੀਆਂ ਲਾ ਦਿਓ। ਹੋਰ ਦੰਗਲ 'ਚ ਹੁੰਦੀ ਕੁਸ਼ਤੀ 15 ਮਿੰਟ ਰੁਕ ਜਾਣੀ ਸੀ ਟਾਈਮ ਪਿੱਛੇ। ਇਹਨੂੰ ਡਿਸਿਪਲਿਨ ਕਹਿੰਦੇ ਆ। ਥੋੜ੍ਹਾ ਹੀ ਕਹਿ ਲਓ ਵੀ ਜੁਰਤ ਚਾਹੀਦੀ ਹੈ। ਵਾਹ, ਉਹ ਨਹੀਂ ਰੀਸਾਂ। ਉਧਰ ਸਰਦਾਰ ਮੰਗਲ ਸਿੰਘ ਜੀ ਸ਼ੇਰੋਂ 500 ਰੁਪਏ ਦੇ ਵੱਡੇ ਮਾਣ ਸਨਮਾਨ ਨਾਲ ਬੋਲਣ ਲਈ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ। 2000 ਜੇਤੂ ਲਈ ਵੀ ਪੁੱਜਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਮੈਦਾਨ ਦੇ ਵਿੱਚ ਫਿਰ ਤੋਂ ਪੱਟੀ ਐਕਸਪ੍ਰੈਸ ਦੇ ਨਾਂ ਨਾਲ ਜਾਣਿਆ ਜਾਂਦਾ ਆ ਗੱਭਰੂ ਜੱਸਾ ਨਾਂ ਏ ਤੇ ਦੁਨੀਆ ਫੈਨ ਹੈ ਇਸ ਗੱਭਰੂ ਦੀ, ਦੁਨੀਆ ਫੈਨ ਹੈ। ਵਾਹ ਵੀ ਵਾਹ, ਕਹਿੰਦਾ ਹੱਕ ਬੇਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਕਰਦੇ ਰੋਕਣਾ ਕੋਈ ਮੰਦੀ ਗੱਲ ਨਹੀਂ, ਕਿ ਫੋਕੀ ਚੌਧਰ ਕਰਨਾ। ਉਹ ਉੱਡ ਗਈ ਧੂੜ।
ਵਾਹ ਬਈ ਵਾਹ।
ਤਾੜੀਆਂ ਇੱਕ ਵਾਰ ਫੇਰ ਇੰਨੀਆਂ ਮਾਰੋ ਜੇ ਸਵਾਦ ਆਇਆ ਹੈ। ਲਾ ਦਿਓ ਤਾੜੀਆਂ। ਨਾਜਰਾ, ਜਦੋਂ ਕਹਿੰਦੇ ਧੂੜ ਉੱਡਦੀ ਹੈ ਨਾ, ਲੋਕ ਫੇਰ ਸਵਾਦ ਲੈਂਦੇ ਆ।
ਵਾਹ ਬਈ ਵਾਹ।
ਫੇਰ ਪਤਾ ਲੱਗਦਾ ਵੀ ਮਿੱਟੀ ਦੀ ਕੁਸ਼ਤੀ। ਆਓ ਨਹੀਂ ਰੀਸਾਂ। ਕਹਿੰਦਾ ਹੱਕ ਬੇਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਕਰਦੇ ਰੋਕਣਾ ਕੋਈ ਮੰਦੀ ਗੱਲ ਨਹੀਂ। ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ।
ਤੁਹਾਨੂੰ ਇੱਕ ਹੀ ਗੱਲ ਕਹੀ, ਭਲਵਾਨ ਜੀ, ਬਾਹਰ ਅਸੀਂ ਆਪੇ ਵੇਖਾਂਗੇ। ਅਸੀਂ ਭਲਵਾਨ ਨਹੀਂ ਗੇ? ਉੱਥੇ ਚਲੋ ਬੈਠੋ, ਅਸੀਂ ਵੇਖਾਂਗੇ, ਅਸੀਂ ਵੇਖਾਂਗੇ ਆਪੇ। ਉੱਥੇ ਬੈਠੋ ਜਾ ਕੇ, ਉੱਥੇ ਬੈਠੋ, ਅਸੀਂ ਖੁਦ ਵੇਖਾਂਗੇ ਕੀ ਗੱਲ ਆ। ਅਸੀਂ ਸਾਰੀ, ਅਸੀਂ ਕਰ ਸਕਦੇ ਹਾਂ। ਆਓ ਸੇ ਆਰਾਮ ਨਾਲ। ਇਹ ਕੋਈ ਡਿਸੀਜਨ ਹੋਊਗਾ, ਅਸੀਂ ਆਪੇ ਲਵਾਂਗੇ। ਅਸੀਂ ਭਲਵਾਨ ਨਹੀਂ ਗੇ? ਕੋਈ ਡਿਸੀਜਨ ਲਵਾਂਗੇ, ਆਪੇ ਲਵਾਂਗੇ। ਵੇਖੋ ਜੀ, ਇੱਕ ਮਿੰਟ ਭਲਵਾਨ ਜੀ, ਇੱਕ ਮਿੰਟ, ਇੱਕ ਮਿੰਟ ਭਲਵਾਨ ਜੀ। ਇਸ ਭਲਵਾਨ ਨੇ ਜੱਸੇ ਪਹਿਲਵਾਨ ਨੂੰ ਕੁਸ਼ਤੀ ਦੇ ਦਿੱਤੀ ਆ ਵੀ ਮੈਂ ਘੁਲਣ ਤੋਂ ਇਨਕਾਰ ਆ। ਜੱਸਾ ਪਹਿਲਵਾਨ ਜੇਤੂ ਆ ਅੱਜ ਦੀ ਇਹ ਕੁਸ਼ਤੀ ਝੰਡੀ ਦਾ।
ਵਾਹ ਵੀ ਵਾਹ। ਲਓ ਜੀ, ਜੱਸਾ ਪਹਿਲਵਾਨ ਪੱਟੀ, ਜੱਸਾ ਪਹਿਲਵਾਨ ਜੀ ਚੂਸਲੇਵਾੜ ਇਸ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰ ਲਈ ਹੈ। ਜੱਸਾ ਪਹਿਲਵਾਨ ਜੀ ਸਿੰਦੇ ਪਹਿਲਵਾਨ ਦਾ ਬੇਟਾ, ਵਿਰਸੇ ਚੋਂ ਮਿਲੀ ਹੈ ਭਲਵਾਨੀ। ਅਸੀਂ ਗੈਰੀ ਪਹਿਲਵਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਰਦਾਰ ਸੁੱਚਾ ਸਿੰਘ ਜੀ ਪਿੱਦੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਪ੍ਰਗਟ ਸਿੰਘ ਜੀ ਓਲੰਪੀਅਨ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ। ਸਾਡੇ ਐਮਐਲਏ ਸਾਹਿਬ ਜੀ ਪਿੰਡ ਸ਼ੇਰੋ, ਉਹਨਾਂ ਵੱਲੋਂ ਵੀ ਹਾਜ਼ਰੀ ਲਵਾਈ ਗਈ ਹੈ। ਕੁਸ਼ਤੀ ਬਹੁਤ ਤਕੜੀ ਹੋਈ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਇੱਥੇ ਸੰਗਤ ਪਹੁੰਚੀ ਹੈ।